ਇੱਕ ਆਸ਼ਿਕ ਨੇ ਦੂਜੇ ਆਸ਼ਿਕ ਦਾ ਕਤਲ ਕਰ ਦਿੱਤਾ। ਪ੍ਰਵਾਸੀ ਲੜਕੀ ਨੇ ਦੋ ਪੰਜਾਬੀ ਮੁੰਡਿਆਂ ਨੂੰ ਕਿਵੇਂ ਆਪਸ ਦੇ ਵਿੱਚ ਲੜਾ ਕੇ ਮਰਵਾ ਦਿੱਤਾ। ਇੱਕ ਮਾਸ਼ੂਕ ਦੇ ਪਿੱਛੇ ਲੜਦੇ ਲੜਦੇ ਦੋ ਆਸ਼ਿਕ ਆਪਸ ਦੇ ਵਿੱਚ ਖੈਬੜ ਪੈਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ। ਮਾਮਲਾ ਦੱਸ ਦਈਏ ਕਿ ਇੱਕ ਆਸ਼ਿਕ ਨੇ ਦੂਜੇ ਆਸ਼ਿਕ ਦਾ ਕਤਲ ਕਰ ਦਿੱਤਾ। ਹਾਂਜੀ, ਵੱਡੀ ਖਬਰ ਹੈ ਜਿਹੜੀ ਜਲੰਧਰ ਨਕੋਦਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮਾਮਲਾ ਦਰਜ ਕਰਵਾਇਆ ਗਿਆ ਕਿ ਇੱਕ ਮਾਸ਼ੂਕ ਦੇ ਪਿੱਛੇ ਲੜਦੇ ਲੜਦੇ ਦੋ ਆਸ਼ਿਕ ਆਪਸ ਦੇ ਵਿੱਚ ਖੈਬੜ ਪੈਂਦੇ ਨੇ ਅਤੇ ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ। ਮੌਤ ਨਹੀਂ, ਇਸ ਨੂੰ ਅਸੀਂ ਕਹਿ ਸਕਦੇ ਕਿ ਉਸ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਦੂਸਰੇ ਆਸ਼ਿਕ ਦੇ ਵੱਲੋਂ। ਦੱਸਿਆ ਜਾ ਰਿਹਾ ਕਿ ਜਿਹੜੀ ਲੜਕੀ ਹੈ ਉਹ ਪ੍ਰਵਾਸੀ ਹੈ ਤੇ ਪ੍ਰਵਾਸੀ ਲੜਕੀ ਨੇ ਦੋ ਪੰਜਾਬੀ ਮੁੰਡਿਆਂ ਨੂੰ ਕਿਵੇਂ ਆਪਸ ਦੇ ਵਿੱਚ ਲੜਾ ਕੇ ਮਰਵਾ ਦਿੱਤਾ, ਆਈਏ ਤੁਹਾਨੂੰ ਦੱਸ ਦਿੰਨੇ ਆ। ਨਾਲ ਨਾਲ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਉਸ ਦੋਸ਼ੀ ਨੂੰ, ਜਿਹੜਾ ਮ੍ਰਿਤਕ ਦਾ ਦੋਸ਼ੀ ਹੈ, ਉਸ ਨੂੰ ਫੜ ਕੇ ਲਿਜਾਇਆ ਜਾ ਰਿਹਾ। ਨਾਲ ਨਾਲ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ। ਤੇ ਇਹ ਵੀ ਦੱਸ ਦਈਏ ਕਿ ਜਿਹੜਾ ਇਹ ਮਾਮਲਾ ਇਹ ਜਲੰਧਰ ਦਿਹਾਤੀ ਤੋਂ ਨਕੋਦਰ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਕਿ ਜਿਹੜੀ ਲੜਕੀ ਆ ਉਸ ਦੀ ਉਮਰ ਮਹਿਜ਼ 19 ਸਾਲ ਦੀ ਹੈ। ਜਿਹੜੇ ਉਸ ਦੇ ਦੋ ਆਸ਼ਿਕ ਨੇ, ਇੱਕ ਦੀ ਉਮਰ 52 ਸਾਲ ਦੱਸੀ ਜਾ ਰਹੀ ਹੈ ਤੇ ਦੂਸਰੇ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਜਿਹੜਾ ਮਰਨ ਵਾਲਾ ਵਿਅਕਤੀ ਹੈ ਉਹ ਰਵੀ ਨਾਮ ਦਾ ਵਿਅਕਤੀ ਸੀ, ਜਿਸ ਦੀ ਉਮਰ 52 ਸਾਲ ਹੈ ਤੇ ਜਿਹੜਾ ਉਸ ਨੂੰ ਮਾਰ ਦਿੰਦਾ ਉਸ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ। ਜਿਹੜੇ ਦੋਨੇ ਇਹ ਉਸ ਕੁੜੀ ਦੇ ਆਸ਼ਿਕ ਨੇ, ਆਪਸ ਦੇ ਵਿੱਚ ਕੁੜੀ ਨੂੰ ਲੈ ਕੇ ਦੋਨਾਂ ਦੇ ਵਿੱਚ ਤਕਰਾਰ ਹੋ ਜਾਂਦੀ ਹੈ, ਤੂ ਤੂ ਮੈਂ ਮੈਂ ਹੋ ਜਾਂਦੀ ਹੈ ਅਤੇ ਰਵੀ ਦੇ ਵੱਲੋਂ, ਕਰਮੀ ਦੇ ਵੱਲੋਂ ਰਵੀ ਦੇ ਸਿਰ ਉੱਪਰ ਵਾਰ ਕੀਤਾ ਜਾਂਦਾ ਹੈ ਰੋਡ ਦੇ ਨਾਲ, ਡੰਡੇ ਦੇ ਨਾਲ, ਅਤੇ ਜਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਹਸਪਤਾਲ ਦੇ ਵਿੱਚ ਚੱਲਦੇ ਹੋਏ ਇਲਾਜ ਦੇ ਦੌਰਾਨ ਹੀ ਜਿਹੜਾ ਰਵੀ ਹੈ ਉਹ ਮਰ ਜਾਂਦਾ, ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਜਿਹੜਾ ਮਾਮਲਾ ਹੈ ਵਾਕਿਆ ਚ ਰੂਹ ਕੰਬਾਊ ਮਾਮਲਾ ਜਿਹੜਾ ਨਕੋਦਰ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦਾ ਕਹਿਣਾ ਆ ਕਿ ਜਿਹੜੀ ਇਹ ਲੜਕੀ ਆ, 19 ਸਾਲਾਂ ਲੜਕੀ, ਇਸ ਦੇ ਜਿਹੜੇ ਦੋ ਆਸ਼ਿਕ ਨੇ, ਇੱਕ ਦੀ ਉਮਰ 52 ਸਾਲ ਅਤੇ ਦੂਸਰਾ 30 ਸਾਲ। ਜਿਹੜਾ 52 ਸਾਲਾ ਆਸ਼ਿਕ ਹੈ ਉਹ ਲੜਕੀ ਦੇ ਘਰ ਦੇ ਬਿਲਕੁਲ ਸਾਹਮਣੇ ਰਹਿੰਦਾ, ਉਸ ਦੀ ਇੱਕ ਨਾਈ ਦੀ ਦੁਕਾਨ ਹੁੰਦੀ ਹੈ ਤੇ ਉਸੇ ਦੇ ਨਾਲ ਹੀ ਉਹ ਰਿਲੇਸ਼ਨ ਦੇ ਵਿੱਚ ਆਉਂਦੇ ਨੇ। 2 ਤੋਂ 3 ਸਾਲਾਂ ਦਾ ਜਿਹੜਾ ਉਹਨਾਂ ਦਾ ਰਿਸ਼ਤਾ ਚੱਲ ਰਿਹਾ ਸੀ, ਰਿਲੇਸ਼ਨ ਚੱਲ ਰਿਹਾ ਸੀ। ਪਰ ਇਸ ਦੇ ਵਿੱਚ ਇੱਕ ਹੈਰਾਨ ਕਰਨ ਦੇਣ ਵਾਲੀ ਘਟਨਾ ਇਹ ਵੀ ਹੈ ਕਿ 19 ਸਾਲ ਦੀ ਲੜਕੀ ਆਪਣੇ ਪਿਓ ਦੀ ਉਮਰ ਦੇ ਲੜਕੇ ਦੇ ਨਾਲ, ਜਾਂ ਮੈਂ ਕਹਿ ਸਕਦੀ ਹਾਂ ਅੰਕਲ ਦੇ ਨਾਲ ਰਿਲੇਸ਼ਨ ਦੇ ਵਿੱਚ ਆਉਂਦੀ ਹੈ ਅਤੇ ਉਹ ਆਸ਼ਿਕ ਹੈ ਜਿਹੜਾ 2-3 ਮਹੀਨਿਆਂ ਤੋਂ ਜਿਹੜਾ ਨਵਾਂ ਬਣਿਆ ਕਰਮੀ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਹ ਇਸ ਗੱਲ ਨੂੰ ਬਿਲਕੁਲ ਨਾਮਨਜ਼ੂਰ ਕਰਦਾ, ਬਰਦਾਸ਼ਤ ਨਹੀਂ ਕਰ ਪਾਉਂਦਾ ਅਤੇ ਇਸੇ ਦੇ ਦੌਰਾਨ ਹੀ ਉਹ 52 ਸਾਲਾ ਰਵੀ ਦੇ ਸਿਰ ਉੱਪਰ ਵਾਰ ਕਰਦਾ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਅਤੇ ਉਸੇ ਘੜੀ ਹੀ ਉਸ ਦੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਨਾਲ ਨਾਲ ਪੁਲਿਸ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾ ਦਿੰਨੇ ਆ। ਪੁਲਿਸ ਦੇ ਜੋ ਦਿੱਤੇ ਹੋਏ ਬਿਆਨ ਨੇ ਤੁਸੀਂ ਸੁਣ ਪਾ ਰਹੇ ਹੋ।
ਇਹ ਜੀ ਕੱਲ ਇੱਕ ਇਨਫੋਰਮੇਸ਼ਨ ਆਈ ਸੀਗੀ ਥਾਬਲਕੇ, ਜਦੋਂ ਅਸੀਂ ਆਪਣਾ ਜੰਡਿਆਲਾ ਥਾਬਲਕੇ ਰੋਡ ਤੇ ਜਾਈਦਾ, ਉੱਥੇ ਇੱਕ ਇਨਸੀਡੈਂਸ ਹੋਇਆ ਸੀਗਾ। ਇੱਕ ਬਿੰਦਰ ਨਾਮ ਦਾ ਵਿਅਕਤੀ ਹੈ, ਜਿਹਨੂੰ ਕਿ ਸ਼ਾਰਪ ਇੰਜਰੀ ਸੀਗੀਆਂ, ਉਹਦੇ ਨਾਲ ਐਡਮਿਟ ਕਰਵਾਇਆ ਸੀ ਨੂਰਮਹਿਲ, ਜੋ ਕਿ ਡਿਊਰਿੰਗ ਐਡਮਿਸ਼ਨ ਜਿਹੜਾ ਵਾ, ਜਦੋਂ ਉੱਥੇ ਐਡਮਿਟ ਕਰਾਇਆ ਗਿਆ ਤੇ ਉਹ ਦੌਰਾਨ ਇਲਾਜ ਉਹਦੀ ਡੈਥ ਹੋ ਗਈ। ਉਹਦੀ ਜਦੋਂ ਇਨਵੈਸਟੀਗੇਸ਼ਨ ਅਗਲੇ ਬੰਨੇ ਕੀਤੀ ਗਈ ਤੇ ਉਹ ਪਤਾ ਲੱਗਾ ਵੀ ਇਹ ਜਿਹੜਾ ਵਿਅਕਤੀ ਹੈ, ਇਹਦੇ ਇੱਕ ਥਾਬਲਕੇ ਦੇ ਡੇਰੇ ਦੇ ਇੱਕ ਲੜਕੀ ਦੇ ਨਾਲ ਹੀ ਸੀਗੇ ਔਰ ਉਹਦੇ ਕਰਕੇ ਹੀ ਉੱਥੇ ਜਾਂਦਾ ਸੀਗਾ। ਔਰ ਉਸੇ ਲੜਕਾ, ਰਵੀ ਨਾਂ ਦਾ ਲੜਕਾ ਹੈ, ਉਹਦੇ ਨਾਲ ਵੀ ਰਿਲੇਸ਼ਨ ਸੀਗੇ, ਜੋ ਕਿ ਉਹ ਰਵੀ ਨੂੰ ਇਹ ਚੀਜ਼ ਪਸੰਦ ਨਹੀਂ ਸੀ। ਰਵੀ ਨੇ ਇਸ ਬਾਰੇ ਇੱਕ ਦੋ ਵਾਰੀ ਇਹਨੂੰ ਟੋਕਿਆ ਵੀ ਹੈ ਮ੍ਰਿਤਕ ਨੂੰ ਵੀ ਤੂੰ ਇੱਥੇ ਨਾ ਆਇਆ ਕਰ। ਬਟ ਉਦਣ ਵੀ ਜਿਹੜਾ ਵਾ ਸਵੇਰੇ ਮਾਰਨਿੰਗ ਉਹਨੂੰ ਛੱਡਣ ਵਾਸਤੇ ਗਿਆ ਸੀਗਾ, ਰਾਤ ਉਹਨੂੰ ਲੈ ਕੇ ਗਿਆ ਸੀ ਕੁੜੀ ਨੂੰ, ਮਾਰਨਿੰਗ ਉਹਨੂੰ ਛੱਡਣ ਲਈ ਗਿਆ ਸੀ ਇਹ। ਤੇ ਜਦੋਂ ਇਹ ਵਾਪਸ ਜਾ ਰਿਹਾ ਸੀਗਾ, ਉੱਥੇ ਇਹਨੂੰ ਜਿਹੜਾ ਵਾ ਰਵੀ ਨੇ ਜਿਹੜਾ ਪਹਿਲੇ ਆਪਣੇ ਡੰਡੇ ਦਾ ਵਾਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਪੱਥਰਾਂ ਦੇ ਨਾਲ ਇਹਨੂੰ ਜਿਹੜਾ ਇੰਜਰਡ ਕਰਤਾ, ਜਿਹਦੇ ਨਾਲ ਕਿ ਬਾਅਦ ਦੇ ਵਿੱਚ ਇਹਦੀ ਡੈਥ ਹੋ ਗਈ।
ਸਰ, ਜਿਹਨੇ ਕਤਲ ਕੀਤਾ ਉਹਦੀ ਕਿੰਨੀ ਉਮਰ ਹੈਗੀ ਆ ਤੇ ਜਿਹਦਾ ਕਤਲ ਹੋਇਆ ਉਹਦੀ ਕਿੰਨੀ ਉਮਰ ਹੈਗੀ?
ਜਿਹੜਾ ਮ੍ਰਿਤਕ ਹੈ ਉਹਦੀ ਏਜ 52 ਸਾਲ ਹੈ ਔਰ ਜਿਹੜਾ ਇਹਦੇ ਚ ਅਕਿਊਜ਼ਡ ਅਸੀਂ ਫੜਿਆ, ਗ੍ਰਿਫਤਾਰ ਕੀਤਾ ਹੈ, ਉਹਦੀ ਏਜ 30 ਸਾਲ ਹੈ।
ਸਰ, ਜਿਹੜੀ ਲੜਕੀ ਦੀ ਕਿੰਨੀ ਕੁ ਹੈ ਜੀ?
ਲੜਕੀ ਜਿਹੜੀ ਹੈ ਉਹਦੀ ਏਜ ਮਾਈਨਰ ਹੈ ਜੀ, ਉਹਦੀ ਏਜ ਕੋਈ 15 ਕੁ ਸਾਲ ਹੈ, 15 ਦੇ ਨੇੜੇ ਤੇੜੇ ਹੈ।
ਇਹ ਦੋਨੋਂ ਆਪਸ ਦੇ ਵਿੱਚ ਇਹਨਾਂ ਦੇ ਕਿੱਦਾਂ ਸੰਬੰਧ ਬਣੇ ਦੋਨਾਂ ਦੇ, ਜਿਹਨੇ ਮਾਰਿਆ ਤੇ ਜਿਹੜਾ ਮਰਿਆ ਹੈਗਾ?
ਜਿਹੜਾ ਇਹ ਲੜਕੀ ਜਿਹੜੀ ਹੈ, ਇਹਦਾ ਜਿਹੜਾ ਫਾਦਰ ਹੈ ਉਹ ਲੇਬਰ ਕਲਾਸ ਹੈ। ਉਹ ਪਹਿਲੇ ਮ੍ਰਿਤਕ ਦਾ ਪਿੰਡ ਜਿਹੜਾ ਹੈਗਾ ਵਾ, ਉਹਦੇ ਮ੍ਰਿਤਕ ਦੇ ਪਿੰਡ ਉੱਥੇ ਉਹ ਕੰਮ ਵਗੈਰਾ ਕਰਦੇ ਸੀਗੇ। ਉੱਥੋਂ ਹੀ ਇਹਦੀ ਜਾਣ ਪਛਾਣ ਜਿਹੜੀ ਉਹ ਲੜਕੀ ਨਾਲ ਹੋ ਗਈ ਸੀਗੀ। ਉਸ ਤੋਂ ਬਾਅਦ ਉੱਠ ਕੇ ਥਾਬਲਕੇ ਆ ਗਏ ਸੀ, ਰਹਿਣ ਲੱਗ ਗਏ ਸੀਗੇ। ਤੇ ਜਿਹੜਾ ਇਹ ਮਾਰਨ ਵਾਲਾ ਹੈਗਾ ਵਾ, ਅਕਿਊਜ਼ਡ ਹੈ, ਇਹ ਜਿੱਥੇ ਹੁਣ ਰਹਿ ਰਹੀ ਹੈ ਥਾਬਲਕੇ, ਉਹਦੇ ਬਿਲਕੁਲ ਸਾਹਮਣੇ ਹੀ ਇਹਦੀ ਨਾਈ ਦੀ ਦੁਕਾਨ ਸੀਗੀ ਤੇ ਉੱਥੇ ਇਹਨਾਂ ਦੇ ਜਿਹੜੇ ਰਿਲੇਸ਼ਨ ਡਿਵੈਲਪ ਹੋ ਗਏ।
ਕਿੰਨੇ ਕੁ ਚਿਰ ਤੋਂ ਸੰਬੰਧ ਹੈ ਜੀ ਇਹਨਾਂ ਦੇ ਆਪਸ ਵਿੱਚ ਜਿਹੜੇ ਮਰਨ ਵਾਲੇ ਨੇ?
ਜਿਹੜਾ ਮਰਨ ਵਾਲਾ ਹੈ ਉਹਦੇ ਤਾਂ ਪਿਛਲੇ 2-3 ਸਾਲ ਤੋਂ ਦੱਸ ਰਹੇ ਆ, 3 ਸਾਲ ਤੋਂ, ਤੇ ਜਿਹੜਾ ਜਿਹਨੇ ਮਾਰਨ ਵਾਲਾ ਵਾ ਇਹਦੇ ਹੁਣ 2-3 ਮਹੀਨੇ ਤੋਂ ਸੀ, ਪਿਛਲੇ 2-3 ਮਹੀਨੇ।
ਪਰਿਵਾਰ ਦੋਨੇ ਪੰਜਾਬੀ ਪਰਿਵਾਰ ਹੈ, ਲੜਕੀ ਤੇ ਲੜਕਾ?
ਨਹੀਂ, ਜਿਹੜੇ ਲੜਕੀ ਹੈ ਉਹ ਤਾਂ ਪ੍ਰਵਾਸੀ ਹੈ ਜੀ ਪਰਿਵਾਰ ਹੈ, ਜਿਹੜੇ ਬਾਕੀ ਨੇ ਇਹ ਪੰਜਾਬੀ ਪਰਿਵਾਰ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਦੇ ਵਿੱਚ ਜੀ ਅਸੀਂ ਕੱਲ ਜਦੋਂ ਇਨਫੋਰਮੇਸ਼ਨ ਆਈ, ਇਹਨੂੰ ਜਿਹੜਾ ਟੈਕਨੀਕਲੀ ਸਾਰਾ ਦੇਖਦੇ ਹੋਏ ਇਹਨੂੰ ਅਰੈਸਟ ਕਰ ਲਿਆ ਗਿਆ ਵਾ, ਅਕਿਊਜ਼ਡ ਜਿਹੜਾ ਅਰੈਸਟ ਕਰ ਲਿਆ ਗਿਆ ਔਰ ਇਹਦੇ ਕੋਲੋਂ ਜਿਹੜਾ ਮ੍ਰਿਤਕ ਦਾ ਫੋਨ ਤੇ ਜਿਹੜੇ ਜਿਹੜੇ ਇਹਨੇ ਆਪ ਕੱਪੜੇ ਪਾਏ ਸੀ ਉਸ ਵੇਲੇ ਬਲੱਡ ਸਟੇਨਡ ਉਹ, ਤੇ ਪਲੱਸ ਹੋਰ ਜਿਹੜਾ ਇਹਨੇ ਯੂਜ਼ ਕੀਤਾ ਸੀ ਵੈਪਨ, ਯਾਨੀ ਕਿ ਉਹ ਪੱਥਰ ਤੇ ਇੱਕ ਡੰਡਾ, ਉਹ ਜਿਹੜਾ ਬਰਾਮਦ ਕਰ ਲਏ ਗਏ ਨੇ।
ਸਰ, ਮੁੱਖ ਕਾਰਨ ਕੀ ਲੱਗਦਾ ਇਹ ਕਤਲ ਦਾ?
ਮੁੱਖ ਕਾਰਨ ਇਹੋ ਹੀ ਹੈ ਜੀ, ਇਹਦੀ ਜਿਹੜੀ ਪੁੱਛਗਿੱਛ ਦੇ ਵਿੱਚ ਆਇਆ ਵਾ ਅਕਿਊਜ਼ਡ ਦੀ, ਇਹ ਕਿਹਾ ਵੀ ਇਹਨੇ ਇੱਕ ਮਹੀਨਾ ਪਹਿਲਾਂ ਵੀ ਇਹਨੂੰ ਵਰਜਿਆ ਸੀਗਾ ਵੀ ਤੂੰ ਇੱਥੇ ਇਸ ਕੁੜੀ ਦੇ ਮਗਰ ਨਾ ਆਇਆ ਕਰ, ਤੇ ਉਸ ਵੇਲੇ ਮ੍ਰਿਤਕ ਨੇ ਇਹਨੂੰ ਗਾਲਾਂ ਕੱਢੀਆਂ ਸੀ, ਇਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸੀ। ਉਸੇ ਰੰਜਿਸ਼ ਰੱਖ ਕੇ ਤੇ ਨਾਲੇ ਇਹ ਜਿਹੜਾ ਵਾ ਇਹ ਆਪਣਾ ਉਸ ਲੜਕੀ ਦੇ ਨਾਲ ਆਪਣਾ ਸਮਝਦਾ ਸੀ ਵੀ ਆਪਣਾ ਮੇਰਾ ਸੱਚਾ ਪਿਆਰ ਹੈ, ਤੇ ਉਸੇ ਹੀ ਇਹਨੇ ਜਿਹੜਾ ਇਮੋਸ਼ਨਸ ਦੇ ਵਿੱਚ ਸਾਰਾ ਕੀਤਾ।
ਲੜਕੀ ਦੀ ਸਟੇਟਮੈਂਟ ਵੀ ਆਈ ਸਾਹਮਣੇ ਜੀ?
ਲੜਕੀ ਮਾਈਨਰ ਹੈ ਜੀ, ਉਹਦੇ ਕਰਕੇ ਅਸੀਂ ਉਹਨੂੰ ਜਿਹੜਾ ਨਹੀਂ ਹਾਈਲਾਈਟ ਕਰਨਾ ਚਾਹੁੰਦੇ ਉਹਦੇ ਬਾਰੇ ਕੁਝ।